ਨਾ ਅਮਾਦੇ ਕੀ ਬੋਲਦਾ ਮੇਰਾ ਨਾਮ ਪਰਮਜੀਤ ਸਿੰਘ ਬਰਾੜਾ ਜੀ ਤਹਿਸੀਲਦਾਰ ਬਠਿੰਡਾ ਤੇ ਕੀ ਮਾਮਲਾ ਜਿਹੜਾ ਤੁਹਾਨੂੰ ਅਸੀਂ ਲਈ ਬਿਠਾਏ ਤੁਹਾਡਾ ਕੰਮ ਵੀ ਚੱਲਦਾ ਮਾਮਲਾ ਕੀ ਮਾਮਲਾ ਇਹ ਰਸਤੇ ਤੇ ਨਜਾਇਜ਼ ਕਬਜ਼ੇ ਦਾ ਸੀਗਾ ਜੀ ਤੇ ਗ੍ਰਾਮ ਪੰਚਾਇਤ ਨੇ ਦਰਖਾਸਤ ਦਿੱਤੀ ਸੀਗੀ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਆ ਨਿਸ਼ਾਨਦੇਹੀ ਕਰਵਾ ਕੇ ਤੇ ਇਹਦੇ ਪੱਥਰ ਅੱਜ ਲਵਾਤੇ ਆ ਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਘਟੂ ਘਟ 4 4 5 5 ਫੁੱਟ ਜਿਹੜਾ ਰਸਤਾ ਵੱਢ ਕੇ ਪੀੜਾ ਹੋਇਆ ਹੋਇਆ ਸੀਗਾ ਰਸਤਾ ਉਹਦੇ ਤੇ ਵੀਡੀਓ ਸਾਫ ਵੱਲੋਂ ਮਿੱਟੀ ਨਾਲੋਂ ਪਵਾਈ ਜਾ ਰਹੀ ਹੈ ਇਹ ਰਸਤਾ ਜਿਹੜਾ ਚਾਲੂ ਕਰਵਾਇਆ ਜਾ ਰਹੀ ਹੈ। ਇਹ ਕਿਹੜੇ ਪਿੰਡ ਦਾ ਮਾਮਲਾ ਹੈ? ਇਹ ਪਿੰਡ ਦਿਉਣ ਨੂੰ ਜਾਂਦਾ ਜੀ ਰਸਤਾ। ਕਿਸਾਨ ਵੀ ਨਹੀਂ ਜਿਹੜੇ ਧਰਨੇ ਤੇ ਬੈਠੇ ਹੋਣ ਸਹਿਮਤ ਹੋ। ਹਾਂਜੀ ਬਿਲਕੁਲ ਉਹਨਾਂ ਦੀ ਤਸੱਲੀ ਹੋਊਗੀ ਮੇਰੇ ਖਿਆਲ ਤਾਂ ਕੋਈ ਐਹੋ ਜੀ ਗੱਲ ਨਹੀਂ ਕਿ ਜਿਵੇਂ ਮਤਲਬ ਕਿ ਸੀਗਾ ਸਹੀ ਕਾਨੂੰਨ ਮੁਤਾਬਕ ਤਾਂ ਜੋ ਵੀ ਬਣਦਾ ਸੀਗਾ ਉਹ ਅਸੀਂ ਸਹੀ ਕਰਵਾਤਾ। ਬਾਕੀ ਤੁਸੀਂ ਉਹਨਾਂ ਨੂੰ ਪੁੱਛ ਲੈ ਜੋ ਵੀ ਉਹਨਾਂ ਦੀ ਤਸੱਲੀ ਨਹੀਂ ਜਿਵੇਂ ਕੋਈ ਨਹੀਂ ਜੀ ਨਹੀਂ ਐਹੋ ਜੀ ਕੋਈ ਸਥਿਤੀ ਨਹੀਂਗੀ ਕੋਈ ਟਕਰਾਅ ਵਾਲੀ ਕੋਈ ਗੱਲ ਨਹੀਂ ਹੋਈਗੀ ਹਾਂਜੀ। ਮੇਰਾ ਨਾਮ ਗਰਪਾਲ ਸਿੰਘ ਜੀ ਬੀਕੇ ਜੁਗ ਇਕਤਾ ਗ੍ਰਾਹਾ ਬਠਿੰਡੇ ਬਲਾਕ ਦਾ ਮੈਂ ਜਨਰਲ ਸੈਕਟਰੀ ਆ ਮਾਮਲਾ ਜੀ ਇਹ 8ਵੇਂ ਮਹੀਨੇ ਦੀ 9 ਤਰੀਕ ਦੀ 2023 ਦੀ ਪੈਨਲ ਦੀ ਮੰਤੀ ਹੋਈ ਹੋਈ ਹੈ ਜਿਹੜੇ ਨੂੰ ਯਾਨੀ ਹਜੇ ਤਾਈਂ ਸਰਕਾਰ ਇੱਥੋਂ ਦੀ ਤੇ ਆ ਸਾਰਾ ਪ੍ਰਸ਼ਾਸਨ ਮਾਲ ਮਹਿਕਮਾ ਯਾਨੀ ਆਏ ਕੇ ਲਈ ਵੀ ਨਕਾਮ ਰਿਹਾ ਹੁਣ ਤਾਈਂ ਇਹਨੂੰ ਕਢਾਉਣ ਵਾਸਤੇ ਤੇ ਅਸੀਂ ਸੋਡੇ ਚੈਨਲ ਰਾਹੀਂ ਕਹਿੰਦੇ ਆ ਵੀ ਸਰਕਾਰ ਜਿੱਥੇ ਇਹ ਔਰ ਉਹ ਚਿੱਠੀਆਂ ਕੱਢ ਕੇ ਇੱਕ ਡਰਾਮਾ ਕਰਦੀ ਆ ਵੀ ਨਜਾਇਜ਼ ਕਬਜੇ ਹਟਾਵਾਂਗੇ ਜੇ ਇਹਦੇ ਤੇ ਸਾਡਾ ਸਾਲ-ਸਾਲ ਖਰਾਬ ਹੁੰਦਾ ਜਥੇਬੰਦੀ ਦੇ ਨਮਾਇੰਦਿਆਂ ਦਾ ਤਾਂ ਅਸੀਂ ਨਹੀਂ ਮੰਨਦੇ ਵੀ ਕੋਈ ਨਜਾਇਜ਼ ਕਬਜੇ ਹਟਾਉਣ ਵਾਲ ਜਾਣਗੇ ਹਜੇ ਵੀ ਰਿਕਵਾਂਉਣ ਵਾਲ ਲੱਗੇ ਹੋਏ ਐ ਆਹ ਜਿਹੜਾ ਹੁਣ ਕਹਿੰਦੇ ਹੁੰਦੇ ਆ ਕੋੜ ਚੜੇ ਤਾਂ ਜਾਣਗੇ ਯਾਨੀ ਹਜੇ ਵੀ ਇਹਦਾ ਪ੍ਰੋਸੈਸ ਬਹੁਤ ਬਚਦਾ ਇਹਨੂੰ ਕਿੱਥੋਂ ਤਾਈਂ ਕੰਪਲੀਟ ਹੁੰਦਾ ਉਹ ਅਸੀਂ ਤਾਂ ਰਾਏ ਕਰਾ ਕੇ ਅਸੀਂ ਆਪਣੀ ਕਮੇਟੀ ਨੂੰ ਪਾਸ ਕਰਾ ਕੇ ਫੇਰ ਦੱਸਾਂਗੇ ਕਿਉਂਕਿ ਅਸੀਂ ਚਾਹੁੰਦੇ ਆ ਵੀ ਸਾਡਾ ਇਹ ਕਲੇਸ਼ ਮੁੱਕਣਾ ਚਾਹੀਦਾ ਇੱਥੇ ਰਾਹ ਰਾਜ ਪਿੱਲਰ ਵੱਧ ਲੱਗਣੇ ਚਾਹੀਦੇ ਆ ਯਾਨੀ ਕਹਿਣ ਦਾ ਮਤਲਬ ਹਜੇ ਵੀ ਜਿੰਨਾ ਵੱਡਾ ਜ਼ੋਰ ਲੱਗਿਆ ਕੁੱਲ ਤਵਕੇ ਦਾ ਲੋਕਾਂ ਦਾ ਉਸ ਨਾਲਾ ਮੜਾ ਮੋਟਾ ਜਿਹੜਾ ਹਲਚਲ ਹੋਈ ਹੈ ਹੋਈ ਹੈ ਨਹੀਂ ਤਾਂ ਇਹ ਚੁੱਪ ਸੀ ਜਮਾ ਇਹ ਸਰਕਾਰੀ ਥਾਂ ਕਢਾਉਣ ਦੀ ਬਜਾਏ ਜਾਣੀ ਆਏ ਕਹਿ ਲਗੇ ਅਸੀਂ ਵੀ ਸਰਕਾਰ ਹਜੇ ਤਾਈਂ ਉਹ ਕੰਮਜਾਬਰ ਨਹੀਂ ਹੋ ਸਕੀ ਨਾ ਹੀ ਹੋਣਾ ਚਾਹੁੰਦੀ ਐ ਤਾਂ ਕਿਰਤੀ ਲੋਕਾਂ ਨੂੰ ਆਪ ਸੋਚਣਾ ਚਾਹੀਦਾ ਵੀ ਸਾਨੂੰ ਸਰਕਾਰੀ ਰਾਹ ਛੱਡਨੇ ਚਾਹੀਦੇ ਆ ਸਾਡਾ ਨੰਘ ਆਵਦਾ ਅਸੀਂ ਨੰਗਣਾ ਹਰ ਵਕਤ ਆਪਣੀ ਲੋੜ ਬਣਦੀ ਐ ਇਹ ਤਾਂ ਇਸ ਕਰਕੇ ਆਪਾਂ ਆਪਦੇ ਸਿਰ ਜੋੜੀਏ ਕਿਉਂਕਿ ਸਰਕਾਰਾਂ ਇਹਦੇ ਚ ਬਹੁਤ ਵੱਡੀ ਧੜੇਬੰਦੀ ਖੜੀ ਕਰਦੀਆਂ ਹੁੰਦੀਆਂ ਆ ਪਿਛਲੇ ਦਿਨਾਂ ਚ ਵੇਖਿਆ ਦੂਜੀ ਜਥੇਬੰਦੀ ਆਈ ਆ ਉਹਨੂੰ ਪ੍ਰੇਰ ਕੇ ਭਾਇਆ ਹੋਇਆ ਇਹਨਾਂ ਨੇ ਸਾਰਿਆਂ ਨੇ ਵੀ ਤੁਸੀਂ ਬੈਠੋ ਜਦੋਂ ਭਰਾਵਾਂ ਨਾਲ ਅਸੀਂ ਦਲੀਲ ਚ ਪਏ ਵੀ ਸਾਨੂੰ ਗਲਤ ਦੱਸੋ ਅਸੀਂ ਗਲਤ ਆ ਕਿ ਤੁਸੀਂ ਗਲਤ ਇਹਦਾ ਆਪਾਂ ਫੈਸਲਾ ਕਰੀਏ ਤਾਂ ਉਹਨਾਂ ਨੇ ਬਿਲਕੁਲ ਮੰਨਿਆ ਹੋਇਆ ਵੀ ਯਾਰ ਸਾਡੇ ਬੰਦਿਆਂ ਤੋਂ ਕੁਝ ਫਰਕ ਰਹੇ ਆ ਸੋਡਾ ਫੈਸਲਾ درست ਆ ਇਹ ਫੈਸਲਾ درست ਹੋਣ ਦੇ ਨਾਲ ਹੀ ਇੱਥੋਂ ਤਾਈਂ ਜਾਣੀ ਖਿੱਚ ਕੇ ਲਿਆਂਦਾ ਸਾਰਿਆਂ ਨੂੰ ਨਹੀਂ ਭਰਾਵੋ ਕੋਈ ਨਹੀਂ ਕਿਸੇ ਦੀ ਸੁਣਦਾ ਜੇ ਅਸੀਂ ਪਿਛਲੇ ਦਿਨਾਂ ਚ ਹਾਈਵੇ ਤੇ ਨਾ ਜਾਂਦੇ ਆਹ ਬਰੰਟ ਕਬਜ਼ਾ ਜਾਰੀ ਨਹੀਂ ਹੋਣਾ ਸੀ ਇਸ ਗੱਲ ਕਰਕੇ ਭਰਾਵੋ ਆਪਦੇ ਇੱਕੇ ਤੇ ਆਸ ਰੱਖੋ ਇੱਕੇ ਦਾ ਸਬੂਤ ਦਿਓ ਇੱਕ ਹੀ ਇੱਕੇ ਚ ਵਲ ਹੁੰਦਾ ਇੱਕੇ ਨਾਲ ਹੀ ਸਾਰੇ ਕੰਮ ਸਮਰਨੇ ਆ ਸਰਕਾਰਾਂ ਤੋਂ ਝਾਕ ਮੈਨੂੰ ਨਹੀਂ ਲੱਗਦਾ ਵੀ ਕਰਨੀ ਚਾਹੀਦੀ ਆ ਜਿਆਦਾ ਅੱਜ ਸੀਰਸਕਨ ਚੋਂ ਬਾਹ ਭਾਰਤੀ ਕਿਸਾਨ ਜੁਨਾ ਇਕਤਾ ਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ ਜੋ ਆਜਾ ਲੰਮੇ ਸਮੇਂ ਤੋਂ ਦੇਉਣ ਪਿੰਡ ਦਾ ਢਾਬਾਂ ਵਾਲੇ ਰਾਹ ਦਾ ਮਸਲਾ ਚੱਲ ਰਿਹਾ ਸੀ ਤੇ ਅੰਗਰਾਹਾਂ ਜਥੇਬੰਦੀ ਨੇ ਜੱਦੋਜਹਿਦ ਕੀਤੀ ਹੈ 9 ਮਹੀਨਿਆਂ ਤੋਂ ਤੇ ਅੱਜ ਜਿਹੜਾ ਕਬਜ਼ਾ ਬਰੰਟ ਕੱਟਿਆ ਸੀਗਾ ਪ੍ਰਸ਼ਾਸਨ ਵੀ ਪੁਲਿਸ ਵੀ ਆਈ ਆ ਸਾਰਾ ਸਿਵਲ ਪ੍ਰਸ਼ਾਸਨ ਆਇਆਗਾ ਤੇ ਅੱਜ ਜਿਹੜਾ ਇਹ ਰਾਹ ਠੱਡੇ ਲਾਏ ਆ ਪਹਿਲਾਂ ਵੀ ਪੈਨਰ ਦੀ ਮੰਗਤੀ ਹੋ ਕੇ ਠੱਡੇ ਲੱਗੇ ਸੀ ਠੱਡੇ ਪੱਟਦੇ ਸੀ ਤੇ ਅੱਜ ਜਿਹੜੇ ਕੰਪੈਨਰ ਦੀ ਮਹਿੰਤੀ ਦੇ ਮੁਤਾਬਕਾ ਜਿਹੜਾ ਰਾਹ ਦਾ ਕੰਮ ਆ ਉਹ ਸਹੀ ਦਿਸ਼ਾ ਨਾਲ ਨਕੀਆ ਚੱਲ ਰਿਹਾ ਹੈਗਾ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜ਼ਿਲ੍ਹਾ ਦੀ ਸਾਡੇ ਪ੍ਰਧਾਨ ਨੇ ਡੀਸੀ ਸਾਹਿਬ ਦੇ ਧਿਆਨ ਚ ਲਿਆਂਦਾ ਸੀ ਤੇ ਪ੍ਰਸ਼ਾਸਨ ਦੇ ਤੇ ਉਹਨਾਂ ਨੇ 24 ਤਰੀਕ ਦਾ ਆਪਾਂ ਸਾਨੂੰ ਵਿਸ਼ਵਾਸ ਦਿਵਾਇਆ ਸੀ ਤੇ ਅੱਜ ਆ ਜਿਹੜਾ 90% ਆ ਜਿਹੜਾ ਨਕੀਆ ਰਾਹ ਦਾ ਕੰਮ ਜਿਹੜਾ ਸਾਡਾ ਮੁਕੰਮਲ ਹੋ ਜਾਊਗਾ ਅਸੀਂ ਜ਼ਿਲ੍ਹਾ ਪ੍ਰਧਾਨ ਦਾ ਸ਼ਗਾਰੇ ਸਿੰਘ ਦਾ ਤੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਇਹ ਰਾਦੀ ਪਿੰਡ ਦੀ ਮੰਗ ਸੀ ਤੇ ਅੱਜ ਸ਼ਾਇਦ ਮਤਲਬ ਕੰਮ ਚੱਲ ਰਿਹਾ ਸਾੰਤਮੇ ਢੰਗ ਨਾਲ ਪ੍ਰਸ਼ਾਸਨ ਸੰਗੋਗ ਕਰ ਰਿਹਾ ਕਿਸੇ ਦੀ ਦਖਲਅੰਦਾਜ਼ੀ ਨਹੀਂ ਤੇ ਅੱਜ ਨਿਬੜ ਜੂਗਾ ਸ਼ਾਇਦ ਦੂਸਰੇ ਪਾਸੇ ਜੱਥੇਬੰਦੀ ਵੱਲੋਂ ਪਿਛਲੇ ਦਿਨੀਂ ਦਰਨਾ ਲਾਇਆ ਗਿਆ ਸੀ ਕਿ ਚੁੱਕ ਲਿਆ ਗਿਆ ਉਹ ਜੀ ਜਿਹਦੇ ਜਦੋਂ ਜੱਥੇਬੰਦੀ ਦਾ ਦੋਨੇ ਜੱਥੇਬੰਦੀਆਂ ਭਾਰਤੀ ਕਿਸਾਨ ਜੁਨੂ ਇਕਤਾ ਗ੍ਰਾਹਾਂ ਤੇ ਸਿੱਧੂਪੁਰ ਮਤਲਬ ਤਾਂ ਉਹਨਾਂ ਕੀ ਅਪੀਲ ਕੀਤੀ ਗ੍ਰਾਹਾਂ ਜੱਥੇਬੰਦੀ ਨੇ ਸਿੱਧੂਪੁਰ ਦੇ ਬਲਾਕ ਕੋਲੇ ਦੇ ਜ਼ਿਲ੍ਹੇ ਕੋਲੇ ਉਹ ਆਏ ਉਹਨਾਂ ਨੇ ਬੈਠ ਕੇ ਕੈਂਪਰੋ ਮੈਚ ਸਿੱਧੂਪੁਰ ਦੀ ਲੈਟਰਪੈਡ ਤੇ ਕਰਾਤਾ ਸੀ ਉਹ ਇੱਕ ਘਰ ਨੇ ਤਾਂ ਛੜਤਾ ਸੀ ਦੂਜੇ ਘਰਾਂ ਨੇ ਮਤਲਬ ਗੱਲ ਕਰਕੇ ਮੁੱਕਰ ਗਏ ਸੀ ਉਹ ਫਿਰ ਜਥੇ ਬੰਦੇ ਜਾਂਦੀ ਸਾਡੇ ਬੰਦੇ ਗਲਤ ਆ ਤੇ ਅਸੀਂ ਇਹਨਾਂ ਦਾ ਸੰਯੋਗ ਨਹੀਂ ਕਰਦੇ ਤੇ ਜਿਹੜਾ ਰਾਹ ਦਾ ਮਸਲਾ ਉਹ ਨਿਕਲਣਾ ਚਾਹੀਦਾ ਇਹ ਨੇ ਸਾਰੇ ਲੋਕਾਂ ਨੇ ਟਪਣਾ ਕਈ ਵਾਰੀ ਹੱਥ ਸੇ ਵੀ ਹੋ ਜਾਂਦੇ ਆ ਤਾਂ ਕਰਕੇ ਰਾਹ ਦਾ ਮਹਲਾ ਜਿਹੜਾ ਸੀਗਾ ਅਨਕਿਆ ਅੱਜ ਪ੍ਰਸ਼ਾਸਨ ਆਪਦੇ ਮਤਲਬ ਅਨਕਿਆ ਮੰ ਠੱਡੇ ਲਵਾ ਕੇ ਉਹਦੇ ਕੰਮ ਚਲਾ ਰਿਹਾ ਤੇ ਅੱਜ 90% ਜਿਹੜਾ ਨਿਬੜ ਜੂਗਾ। ਦਿੱਕਤ ਕਿਸਾਨ ਜਿੱਥੇ ਵਜਾ ਕਿਸਾਨ ਬਹੁ ਗੰਧੀ ਕਿਸਾਨ ਆ ਜਿਹੜੇ ਰਾਹਾਂ ਨੂੰ ਵੱਢ ਲੈਂਦੇ ਜਿੱਥੇ ਉਹਨਾਂ ਨੇ ਖੁਦ ਹੀ ਲੰਘਣਾ ਹੁੰਦਾ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ? ਅਸੀਂ ਜੀ ਅਪੀਲ ਜਥੇਬੰਦੀ ਨੂੰ ਉਹਨ ਕੀ ਇਹ ਪਿੰਡ ਜਿਹੜੇ ਜ਼ਮੀਨ ਨਾਲ ਲੱਗਦੀ ਸੀ। ਅਸੀਂ ਵੀ ਮੰਨਤੀ ਜਦੋਂ ਹੋ ਗਈ ਪਹਿਲਾਂ ਹੋਈ ਫਿਰ ਪੈਨਰ ਦੀ ਮੰਨਤੀ ਅਸੀਂ ਇਹ ਸੋਡੀ ਜ਼ਮੀਨ ਆ ਜਿਹੜੀ ਉਹ ਪੂਰੀ ਕਰਦੇ ਨਾ ਤੁਸੀਂ ਪਿੰਡਾਂ 'ਚ ਆਮ ਨਾ ਰਹਿਣਾਗਾ ਅਸੀਂ ਚੱਲ ਕੇ ਆਉਣਾ। ਜਦੋਂ ਆਪਣੇ ਕਿੱਲੇ 'ਚ ਫਸਲ ਨਾ ਪੂਰੀ ਹੋਈ ਤਾ ਜਿਹੜੀਆਂ ਮਰਲੇ ਦੋ ਮਰ ਲੈਣਾ ਜ਼ਮੀਨਾਂ ਨਹੀਂ ਪੂਰੀਆਂ ਹੁੰਦੀਆਂ ਕਈ ਵਾਰੀ ਵੱਡੇ ਹੱਥ ਸੇ ਹੋ ਜਾਂਦੇ ਅਸੀਂ ਬੇਨਤੀ ਕਰਦੇ ਆਂ ਨਾ ਦਾ ਦਰਖਤ ਨਕੀਆ ਪਟਣਾ ਚਾਹੀਦਾ ਰਾਹ ਕੋਲੋਂ ਉਹ ਮਤਲਬ 100 ਜੀਵ ਜੰਤੂ ਬੰਦਾ ਸਾਵੇਂ ਬੰਦਾ ਵਹ ਜਾਂਦਾ ਤੇ ਰਾਹ ਵੀ ਜਿਹੜਾ ਨਾਲ ਲੱਗਦਾ ਜਿਵੇਂ ਸੜਕ ਦੇ ਨਾਲ ਆ ਕਈ ਕਿਸਾਨ ਵੀਰ ਵੜ ਲੈਂਦੇ ਆ ਤੇ ਅਸੀਂ ਤਾਂ ਪੀਰ ਇਹੀ ਕਰਾ ਕੇ ਜਥੇਬੰਦੀ ਬਣਨ ਨੂੰ ਨਕੀਆ ਜਿਹੜਾ ਰਾਹ ਮਤਲਬ ਉਹ ਛੱਡਣਾ ਚਾਹੀਦਾ ਹਰੇਕ ਬੰਦੇ ਨੇ ਡੱਪਣਾ ਉਹਨੂੰ ਵੀ ਨਕੀਆ ਜਦੋਂ ਕੋਈ ਸ਼ੈਡ ਵਗੈਰਾ ਕੋਈ ਹੁੰਦੀ ਆ ਜਾਂ ਕੋਈ ਮਸ਼ੀਨਰੀ ਦੀ ਕੋਈ ਨਕੀਆ ਔਰ ਉਹਨਾਂ ਦਾ ਆਸਾਨੀ ਹੁੰਦਾ ਮਿੱਟੀ ਪੂਰੀ ਹੋਊਗੀ ਅਸੀਂ ਫੇਰ ਬੇਨਤੀ ਕਰਦੇ ਆ ਜਿਹੜੇ ਰਾਹ ਤੇ ਸੜਕ ਦੇ ਨਾਲ ਆ ਜਿਹੜੀ ਆ ਮਾਰੇ ਮਿੱਟੀ ਲਾਉਣੀ ਚਾਹੀਦੀ ਜਿਹੜੇ ਲੋਕ ਖੱਜਲ ਖਵਾਰ ਨਾ